ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਪਾਤ ਸਾਹੀ ਦਸਵੀਂ ਕਬਿਓ ਬਾਚ ਬੇਨਤੀ ਚੌਪਈ ਅਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀਪਾਰਾ ਅਮਰੈ ਦੁਸ਼ਟ ਸਭੈ ਤੁਮ ਖਾਵੋ ਆਪ ਹੱਥ ਦੇ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਹ ਰੱਛਾ ਨਿਜ ਕਰਦ ਹੈ ਕਰੀਐ ਸਭ ਬੈਰਨ ਕੋ ਆਜ ਸੰਘਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਪਜਨ ਕੀ ਰਹੇ ਪਿਆਸਾ ਤੁਮੈ ਛਾੜ ਕੋਈ ਅਵਰ ਨਾ ਤਿਉ ਜੋ ਵਰ ਚਹਉ ਸੋ ਤੁਮ ਤਹਿ ਪਾਉ ਸੇਵਕ ਸਿੱਖ ਹਮਾਰੇ ਤਾਰਿਐ ਹ ਚੁਨ ਚੁਨ ਸਤਰ ਹਮਾਰੇ ਮਾਰਿਐ ਆਪ ਹੱਥ ਦੈ ਮੁਝੈ ਭਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਉਜੋ ਸਦਾ ਹਮਾਰੇ ਪੱਛਾ ਸਿਰਿ ਅਸਤੂਜੁ ਕਰਿਓ ਰਛਾ ਰਾਖਲੇ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕਹਿ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾ사 ਸਕਲ ਕਾਲ ਕਾ ਕੀ ਆਤਮਾ ਸਾ جبن کال جوگی شیو کیو بےد راج برہما جو تیو جب نال سب لوک سوارا نمسکار ہے تا ہمارا جب نال سب جگت بناؤ دیو دینت جچن اب جا آد ات اے اوتارا سوئی گرو سمجھے ہو ہمارا نمسکار سہی کو ہماری شکل پرجا جن آپ سواری شیوکن کو سب گن سکھ دترن کو پل موب کیو کٹ کٹ کے انتر کی, جانت کی پیر پشانترا سپر کر فولا سنتن دکھ پائے سکھی ایک, ایک کی پیر پشانے کٹ کٹ کے پٹ پٹ کی جانے جب اد کرخ کرا کر تارا پرجا ترت تب دہارا جب آ کرخ کرت ہوں کب ہوں ਤੁਮ ਮੈ ਮਿਲ ਤ ਦੇਹ ਤਰ ਸਭ ਹੂੰ ਜੇ ਤੇ ਬਦਨ ਸਿਸ਼ਟ ਸਭ ਤਾਰੇ ਆਪ ਆਪਨੀ ਬੂਝ ਉਚਾਰੇ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਬਕਾਰ ਨਿਰਲੱਭ ਆਦ ਅਨੀਲ ਅਨਾਦ ਅਸੰਤਾਂ ਕਾ ਮੂੜ ਅਚਾਰਤ ਭੇਦਾ ਜਾ ਕੋ ਪੇਵ ਨਾ ਪਾਵਤ ਬੇਦਾ ਤਾਂ ਕੋ ਕਰਪਾ ਹੁਨ ਅਨੁਮਾਨਤ ਮਹਾ ਮੂੜ ਕਿਛ ਭੇਦ ਨ ਜਾਣਤ

कहुं समट पे हो सक्रिय केठा सगरि शिष्ट दिखाय अचंपव आद जुगाद स्वरूप सयं भव अवरच्छा मेरी तुम करो सिख आभार सिख संगरो दुष्ट जत उठवत उत्पता सकल मलेश करो रणखाता जे असतुज तब शरणहि परै तिन कह दुष्ट दुख त्वय मरै पुरख जबन पग परै ते हारे तिन कह तुम संकट सब टारै ਜੋ ਕਲ ਕੋ ਇਕ ਬਾਰ ਤੇ ਹੈ ਹੈ ਤਾਂ ਕੇ ਕਾਲ ਨਿਕਟ ਨਹੀਂ ਹੈ ਰੱਛਾ ਹੋਏ ਤਾ ਹੈ ਸਭ ਕਲਾ ਦੁਸ਼ਟ ਅਰਿਸ਼ਟ ਟਰੇ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਏ ਨੇ ਹਰਿਓ ਤਾਂ ਕੇ ਤਾਪ ਤਨ ਕਮਹਿ ਹਰਿਓ ਅਰੇ ਦਸਦ ਕਰਮੋ ਸਭ ਹੋਈ ਦੁਸ਼ਟ ਸਾ ਸਵੈ ਸਕੇ ਨਾ ਕੋਈ ਏਕ ਬਾਰ ਜਿਨ ਤੁਮੈ ਸੰਭਾਰਾ ਕਾਲ ਫਾਸਤੇ ਤਾਹੇ ਅਭਾਰਾ ਜਿਨ ਨਰ ਨਾਮ ਤੇ ਹਾਰੋ ਕਹਾ दारित दुष्ट दुखते रहा खड्ग केत में शरण तिहारी आप हाथ दे लेय भारी सर्व ठोर मोह सहाय दुष्ट दुखते लो बचाई एक ओंकार सतगुरु प्रसाद पाठ साही 10वीं कबयो बाच बेंती चौपाई अमरी करो हाथ दे रक्षा पूर्ण होए चित की इच्छा तब चरण नमन रहे हमारा अपना जान करो प्रति पारा अमर दुष्ट सबे तुम खावो आप हाथ दे मोहे बचाबो सुखी बसै मोरो परिवार सेवक सिख सबे करतार मोरो रक्षा निज करद है करियै सब बैरन को आज संगरीय पूर्ण होए हमारी आशा तोर भजन की रहे प्यासा तुम्हे छाड़ कोई अवर ना तियौ ਜੋ ਵਰ ਚਹੁ ਸੁ ਤੁਮ ਤਹਿ ਪਾਉ ਸੇਵਕ ਸਿੱਖ ਹਮਾਰੇ ਤਾਰਿਆ ਹੈ ਚੁਣ ਚੁਣ ਸਤਰ ਹਮਾਰੇ ਮਾਰਿਆ ਹੈ ਆਪ ਹੱਥ ਦੇ ਮੁਝੈ ਭਰੀ ਹੈ ਮਰਨ ਕਾਲ ਕਾ ਤਰਾਸਨੀ ਬਰੀ ਹੈ ਜੋ ਸਦਾ ਹਮਾਰੇ ਪਛਾ ਸਿਰਿ ਉਸਤਜੂ ਕਰਿਓ ਰੱਛਾ ਰਾਖ ਲੇ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕਹ ਹੰਤਾ ਤੁਮ ਹੋ ਪੁਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਾਰਾ ਕਾਲ ਪਾਏ ਕਰ ਬਿਸਨ ਪ੍ਰਕਾ사 ਸਕਲ ਕਾਲ ਕਾ ਕੀ ਅਰਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਈ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਂਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ सोई गुरु समजे हो हमारा नमस्कारति सही को हमारी सकल प्रजा जिन आप सवारी शिवकन को सब गुण सुख दियो सत्रन को पल मोह बद्ध कियो कट कट कै अंतर की जानत भला बुरा की पीर पहचानत युंटी ते कुंचर अस्तुला सब पर कृपा दृष्ट कर फूला संतन दुख पाए ते दुखी सुख पाए साधन कै सुखी एक एक की पीर पहचानै ਘਟ ਘਟ ਕਹਿ ਪੜ ਪੜ ਕੀ ਜਾਣੈ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਤਤ ਤਬ ਦੇਹ ਅਪਾਰਾ ਜਬ ਆ ਕਰਖ ਕਰਤ ਹੂੰ ਕਬ ਹੂੰ ਤੁ ਮੈਂ ਮਿਲਤ ਦੇਹ ਤਰ ਸਭ ਹੂੰ ਜੇ ਤੇ ਬਦਨ ਸਿਸ਼ਟ ਸਭ ਥਾਰੈ ਆਪ ਆਪਨੀ ਬੂਜ ਉਚਾਰੈ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਬਕਾਰ ਨਿਰਲਭ ਆਦ ਅਨੀਲ ਅਨਾਦ ਅਸੰਭ ਤਾ ਕਾ ਮੂੜ ਅਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾ ਕੋ ਕਰਪਾ ਹੁਨ ਅਨੁਮਾਨਤ ਮਹਾ ਮੂੜ ਕਿਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁਧ ਹੈ ਜੇਤੀ ਵਰਨਤ ਪਹਿਨ ਪਹਿਨ ਤੋ ਹੈ ਤੇਤੀ ਤੁਮਰਾ ਲਖਾ ਨਾ ਜਾਹੇ ਪਸਾਰਾ ਕਹਿ ਬਿਦ ਸੱਜਾ ਪਥਮ ਸੰਸਾਰਾ ਏਕੇ ਰੂਪ ਅਨੂਪ ਸਰੂਪਾ रंक पेओ राव कहि पूपा अण्डज जे रज से तज कीनी उत पुज खान बहर रच दीनी कहूं फूल राजा हुए बैठा कहूं सिमट पेओ शंकरिए केठा सगरी शिष्ट दिखाये अचंभव आद जुगाद स्वरूप स्वयं भव अबरक्षा मेरी तुम करो सिख आभार सिख संगरो दुष्ट जित उठवत उत पाता सकल मलेष करो रण खाता ਦੇ ਅਸਤਤਵ ਸਰਨੀ ਪਰੈ ਤਿਨ ਕੈ ਦੁਸ਼ਟ ਦੁਖਤਵੈ ਮਰੈ ਪੁਰਖ ਜਬਨ ਪਗ ਪਰੈ ਤੇ ਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੈ ਜੋ ਕੁਲ ਕੋ ਇਕ ਬਾਰ ਤੇ ਹੈ ਹੈ ਤਾਂ ਕੈ ਕਾਲ ਨਿੱਟ ਨਹੀਂ ਹੈ ਰੱਛਾ ਹੋਇ ਤਹ ਸਭ ਕਾਲਾ ਦੁਸ਼ਟ ਅਰਿਸ਼ਟ ਟਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਏ ਨਿਹਰਿਓ ਤਾਂ ਕੈ ਤਾਪ ਤਨ ਕਮਹਿ ਹਰਿਓ ਅਰੇ ਦਸਰਦ ਕਰਮੋ ਸਭ ਹੋਈ दुष्ट सा स्वस कहे ना कोई एक बार जिन तुमे संभारा काल फास्ते ताहे अभारा जन नर नाम ते हारो कहा दारिद दुष्ट दुखते रहा खड्ग केत में शरण तिहारी आप हाथ दे लेय अभारी सर्व ठोर मोह सहाय दुष्ट दुखते लो बचाई एक ओंकार सतगुरु प्रसाद पाठ साही 10वीं ਕਬੀਓ ਬਾਚ ਬੇਨਤੀ ਚਉਪਈ ਅਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਅਮਰੇ ਦੁਸ਼ਟ ਸਭੈ ਤੁੰ ਖਾਵੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰ ਰੱਛਾ ਨਿਜ ਕਰਦੈ ਕਰੀਐ ਸਭ ਬੈਰਨ ਕੋ ਆਜ ਸੰਘਰੀਐ पूरण होए हमारी आशा तोर भजन की रहे प्यासा तुमे छाड कोई अवर ना तेऊ जो बर चाहो सो तुम ते पाऊ सेवक सिख हमारे तारिय है चुन चुन सत्र हमारे मारिय है आप हाथ दे मुजे भरिय है मरण काल का त्रास नी वरी है जो सदा हमारे पछा सिर यस्तु जो करे हो रछा राख ले मोहे राखन हारे ਸਾਹਿਬ ਸੰਤ ਸਹਾਏ ਪਿਆਰੇ ਦਿਨ ਬੰਦ ਦੁਸ਼ਟਨ ਕਹਿ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਰ ਜੋਗੀ ਸ਼ਿਵ ਕੀਓ 베ਦ ਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀਂ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ देव दैंत जछन उपजायो आद अंत एकय अवतार सोई गुरु समझे हो हमारा नमस्कारति सही को हमारी सकल प्रजा जिन आप सवारी सेवकन को सब गुण सुख दियो सत्रन को पल मोह बद्ध कियो कट कट कै अंतर की जानत भला बुरा की पीर पहचानत टिते कुंचर असुला सब पर कृपा दृष्ट कर फूला संतन दुख पाए ते दुखी ਸੁਖੋ ਪਾਏ ਸਾਧਨ ਕੈ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੈ ਪਟ ਪਟ ਕੀ ਜਾਣੈ ਜਬ ਉਦਕਰਖ ਕਰਾ ਕਰਤਾਰਾ ਪ੍ਰਜਾ ਤਰਤ ਤਬ ਦੇ ਅਪਾਰਾ ਜਬ ਆਕਰਖ ਕਰਤ ਹੂੰ ਕਬਹੂ ਤੁਮੈ ਮਿਲਤ ਦੇਹ ਤਰਸਬ ਹੂੰ ਜੇਤੇ ਬਦਨ ਸਿਸ਼ਟ ਸਭ ਥਾਰੇ ਆਪ ਆਪਨੇ ਬੂਝ ਉਚਾਰੇ ਤੁਮ ਸਭ ਹੀਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਰੰਕਾਰ ਨਿਰਬਕਾਰ ਨ ਲਭ ਆਦ ਅਨਿਲ ਅਨਾਦ ਅasamb ਤਾਂ ਕਾ ਮੂੜ ਅਚਾਰਤ ਪਹਿਦਾ ਜਾ ਕੋ ਪੇਵ ਨਾ ਪਾਵਤ ਬੇਦਾ ਤਾਂ ਕੋ ਕਰਪਾ ਹੁਨ ਅਨੁਮਾਨਤ ਮਹਾ ਮੂੜ ਕਿਛ ਪੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸ਼ਿਵ ਨਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁਧ ਹੈ ਜੇਤੀ ਵਰਨਤ ਪਹਿਨ ਪਹਿਨ ਤੁਹ ਹੈ ਤੇਤੀ ਤੁਮਰਾ ਲਖਾ ਨ ਜਾਹੇ ਪਸਾਰਾ

दुष्ट जत उठो बात उत्पन्न पाता सकल मलेष करोरण खाता जे अस तुज तब शरण ही परै तिन कह दुष्ट दुखत्वय मरै पुरख जबन पग परै ते हारे तिन कह तुम संकट सब टारै जो कुल को एक बार ते हैं हैं ताके काल निकट नहीं हैं है, रक्षा होई तहै सब काला दुष्ट अरिष्ट तरै तत्काला कृपा दृष्ट तन जाए ने हरेयो ਤਨ ਕੇ ਤਾਪ ਤਨ ਕਮਹਿ ਹਰਿਓ ਅਰੇ ਦਸਦ ਘਰ ਮੋ ਸਭ ਹੋਈ ਦੁਸ਼ਟ ਸਾ ਸਵੈ ਸਕੇ ਨਾ ਕੋਈ ਏਕ ਬਾਰ ਜਿਨ ਤੁਮੈ ਸੰਭਾਰਾ ਕਾਲ ਫਾਸਤੇ ਤਾਹੀ ਅਭਾਰਾ ਜਨ ਨਰ ਨਾਮ ਤੇ ਹਾਰੋ ਕਹਾ ਦਾਰਿਤ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸ਼ਰਨ ਤੇ ਹਾਰੀ ਆਪ ਹਾਥ ਦੇ ਲੇ ਅਭਾਰੀ ਸਰਬ othor ਮੋ ਸਹਾਈ दुष्ट दोख तेलो बचाई एक ओंकार सतगुरु प्रसाद भारत साहि 10वीं कबयो बाच बेंती चौपाई अमरी करो हाथ दय रक्षा पूर्ण होए चित की इच्छा तब चरण नमन रहे हमारा अपना जान करो प्रति पारा अमरे दुष्ट सब तुम खावो आप हाथ दय मोहे बचाबो सुखी बसै मोरो परिवार ਸੇਵਕ ਸਿੱਖ ਸਭੈ ਕਰਤਾਰਾ ਮੋਰ ਅਛਾ ਨਿਜ ਕਰਦਹਿ ਕਰੀਐ ਸਭ ਬੈਰਨ ਕੋ ਆਜ ਸੰਘਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਪਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਵਰ ਨਾ ਤੇ ਆਉ ਜੋ ਵਰ ਚਹੁ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਹੈ ਚੁਨ ਚੁਨ ਸਤਰ ਹਮਾਰੇ ਮਾਰੀਐ ਹੈ ਆਪ ਹਾਥ ਦੇ ਮੁਜੈ ਉਭਰੀਐ ਨਰਨ ਕਾਲ ਕਾ ਤਰਾਸ ਨੀ ਵਰੀਐ ਉਜੋ ਸਦਾ ਹਮਾਰੇ ਪੱਛਾ ਸਿਰਿ ਅਸਤੂ ਜੋ ਕਰੇ ਹੋ ਰੱਛਾ ਰਾਖਲੇ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕਹਿ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਰ ਜੋਗੀ ਸ਼ਿਵ ਕੀਓ ویت راج برما جو جبن کا سب لوک سوارا نمسکار ہے تہ ہمارا جب نال سب جگت بناؤ دیو دینت جن جاؤ آد ایک اوتارا سوئی گرو سمجھے ہو ہمارا نمسکار سہی کو ہماری شکل پرجا جن آپ سواری شکن کو سب گن سکھ دیو سترن کو پل مو بد کیو کٹ, کٹ کٹ کے انتر کی جانت کی پیر پشانت تے کنچر پر کرپا درشت کر سانتن دکھ پائے کٹ کٹ, کٹ کے پٹ پٹ کی جانے جب اد کرک کرا کر تارا پرجا ترت تب دہارا جب آ کرخ کرت ہوں کب ہوں تم میں ملت دے تر سب ہوں येते वदन शिष्ट सब तारै आप अपने बूज उचारै तुम सब ही ते रहत निरालम जानत वेद भेद अर आलम निरंग कार न रिब कार न लब आद अनिल अनाद असंप ताका मूढ़ अचारत पेदा जाको पेव न पावत वेदा ताको कृपा हुन अनुमानत महा मूढ़ किछ भेद न जानत महादेव को कहत सदा शिव निरंकार का चीनत नह प आप अपनी बुध है जेती वर्णत पहन पहन तो है तेती तुमरा लखा न जाहे पसारा कहबिद सजा प्रथम संसार एक के रूप अनूप सरूपा रंक पयो राव कहि पूपा अंड ज जे रज से त जकीनी उत पुज खान बहर रच दीनी कहूं फूल राजा होए बैठा कहूं सिमट प हो शंकरिय केठा ਸਾਗ੍ਰਿ ਸਿਸ਼ਟ ਦਿਖਾਇ ਅਚੰਭਵ ਆਦਿ ਜੁਗਾਦ ਸਰੂਪ ਸੇਮ ਭਵ ਅਬਰਛਾ ਮੇਰੀ ਤੁਮ ਕਰੋ ਸਿਖ ਅਭਾਰ ਸਿਖ ਸੰਗਰੋ ਦੁਸ਼ਟ ਜਤੈ ਉਠਵਤ ਉਤਪਾਤਾ ਸਕਲ ਮਲੇਸ਼ ਕਰੋ ਰਣਖਾਤਾ ਜੇ ਅਸ ਤੁਜ ਤਵ ਸ਼ਰਣੀ ਪਰੈ ਤਿਨ ਕੈ ਦੁਸ਼ਟ ਦੁਖ ਤਵਾ ਮਰੈ ਪੁਰਖ ਜਬਨ ਪਗ ਪਰੈ ਤੇ ਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੈ ਜੋ ਕੁਲ ਕੋ ਇਕ ਬਾਰ ਤੇ ਹੈ ਹੈ ਤਾਂ ਕੈ ਕਾਲ ਨਿਕਟ ਨਹੀਂ ਐਹ ਰਛਾ ਹੋਏ ਤਾ ਸਭ ਕਾਲਾ ਦੁਸ਼ਟ ਅਰਿਸ਼ਟ ਟਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਏ ਨਿਹਰਿਓ ਤਾਂ ਕੈ ਤਾਪ ਤਨ ਕਮਹਿ ਹਰਿਓ ਅਰੇ ਦੁਸ਼ਰਦ ਕਰਮੋ ਸਭ ਹੋਈ ਦੁਸ਼ਟ ਸਾ ਸਵੈ ਸਕੇ ਨਾ ਕੋਈ ਏਕ ਬਾਰ ਜਿਨ ਤੁਮੈ ਸੰਭਾਰਾ ਕਾਲ ਫਾਸਤੇ ਤਾਹੇ ਅਭਾਰਾ ਜਨ ਨਰ ਨਾਮ ਤੇ ਹਾਰੋ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਖੜਗ ਕੇਤਮੇ ਸ਼ਰਨ ਤੇ ਹਾਰੀ ਆਪ ਹਾਥ ਦੇ ਲੇਯ ਅਭਾਰੀ ਸਰਬ othor ਮੋਹ ਸਹਾਈ ਦੁਸ਼ਟ ਦੋਖ ਤੇ ਲੋ ਬਚਾਈ ਇਕ ਓੰਕਾਰ ਸਤਿਗੁਰ ਪ੍ਰਸਾਦ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੌਪਈ ਅਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਮਰੇ ਦੁਸ਼ਟ ਸਬੈ ਤੁੰ ਖਾ ਬੋ ਆਪ ਹਾਥ ਦੇ ਮੋਹਿ ਬਚਾ ਬੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਰ ਅਛਾ ਨਿਜ ਕਰਦੈ ਕਰੀਐ ਸਭ ਬੈਰਨ ਕੋ ਆਜ ਸੰਘਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੈ ਛਾਡ ਕੋਈ ਅਵਰ ਨਾ ਤਿਉ ਜੋ ਵਰ ਚਾਹੂੰ ਸੋ ਤੁਮ ਤਹਿ ਪਾਉ ਸੇਵਕ ਸਿੱਖ ਹਮਾਰੇ ਤਾਰਿਐ ਹੁਣ ਚੁਣ ਸਤਿਰੇ ਹਮਾਰੇ ਮਾਰਿਯ ਹੈ ਆਪ ਹੱਥ ਦੇ ਮੁਝੈ ਭਰੀ ਹੈ ਮਰਨ ਕਾਲ ਕਾ ਤਰਾਸ ਨਿਵਰੀ ਹੈ ਜੋ ਸਦਾ ਹਮਾਰੇ ਪੱਛਾ ਸਿਰਿ ਅਸਤੂ ਜੋ ਕਰੇ ਉਹ ਰੱਛਾ ਰੱਖ ਲੈ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦਿਨ ਬੰਦ ਦੁਸ਼ਟਨ ਕਹਿ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ काल पाए कर बिशन प्रकासा सकल काल का की आत्मा सा जवन कार जोगी शिव कीयो वेद राज ब्रह्मा जोथियो जवन काल सब लोक सवारा नमस्कार है ताई हमारा जवन काल सब जक्त बनायो देव दंत जछन उपजायो आद अंत एकय अवतार सोई गुरु समझे हो हमारा नमस्कार तिस ही को हमारी सकल प्रजा जिन आप सवारी سیوکن کو سب گن سکھ دن کو پل موب کی جانت کی پیر پشانتر فولہ سنتن دکھ پائے تے دکھی سکھ پائے سادھن کا سکھی ایک ایک کی پیر پشانے کٹ کٹ کے پٹ پٹ کی جانے جب اد کرک کرا کر تارا ਪ੍ਰਜਾ ਤਰਤ ਤਬ ਦੇਹ ਅਪਾਰਾ ਜਬ ਆਕਰਖ ਕਰਤ ਹੂੰ ਕਬ ਹੂੰ ਤੁ ਮੈਂ ਮਿਲਤ ਦੇਹ ਤਰ ਸਭ ਹੂੰ ਜੇ ਤੇ ਬਦਨ ਸਿਸ਼ਟ ਸਭ ਥਾਰੈ ਆਪ ਆਪਨੀ ਬੂਜ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਬਕਾਰ ਨਿਰਲਬ ਆਦ ਅਨੀਲ ਅਨਾਦ ਅਸੰਭ ਤਾਂ ਕਾ ਮੂੜ ਉਚਾਰਤ ਭੇਦਾ ਜਾ ਕੋ ਪੇਵ ਨਾ ਪਾਵਤ ਬੇਦਾ ਤਾਂ ਕੋ ਕਰਪਾ ਹੁਨ ਅਨੁਮਾਨਤ ਮਹਾ ਮੂੜਕ ਛਪੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁਧ ਹੈ ਜੇਤੀ ਵਰਨਤ ਪਹਿਨ ਪਹਿਨ ਤੁਹ ਹੈ ਤੇਤੀ ਤੁਮਰਾ ਲਖਾ ਨ ਜਾਹੇ ਪਸਾਰਾ ਕਹਿਬਿਦ ਸਜਾ ਪਥਮ ਸੰਸਾਰਾ ਏਕੇ ਰੂਪ ਅਨੂਪਸ ਰੂਪਾ ਰੰਕ ਪਿਓ ਰਾਵ ਕਹੀ ਭੂਪਾ ਅੰਡਜ ਜੇ ਰਜ ਸੇਤਜ ਕੀਨੀ ਉਤਪੁਜ ਖਾਨ ਬਹੁਰ ਰਚਦੀਨੇ ਕਹੂੰ ਫੂਲ ਰਾਜਾ ਹੋਇ ਬੈਠਾ ਕਹੂੰ ਸਿੰਮਟ ਪਿਓ ਸੰਕਰਿਏ ਕੇਠਾ ਸਗਰੀ ਸਿਸ਼ਟ ਦਿਖਾਏ ਅਚੰਭਵ ਆਦ ਜੁਗਾਦ ਸਰੂਪ ਸਯੰ ਭਵ ਅਬਰਖਾ ਮੇਰੀ ਤੁਮ ਕਰੋ ਸਿਖ ਅਭਾਰ ਸਿਖ ਸੰਗਰੋ ਦੁਸ਼ਟ ਜਤੈ ਉਠਵਤ ਉਤਪਾਤਾ ਸਕਲ ਮਲੇਸ਼ ਕਰੋ ਰਣਖਾਤਾ ਜੇ ਅਸਤੁਜ ਤਵ ਸ਼ਰਨਿ ਪਰੈ ਤਿਨ ਕੈ ਦੁਸ਼ਟ ਦੁਖ ਤਵਾ ਮਰੈ ਪੁਰਖ ਜਬਨ ਪਗ ਪਰੇ ਤੇ ਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੇ ਜੋ ਕੁਲ ਕੋ ਇਕ ਬਾਰ ਤੇ ਹੈ ਹੈ ਤਾਂ ਕੇ ਕਾਲ ਨਿਕਟ ਨਹੀਂ ਹੈ ਰੱਛਾ ਹੋਏ ਤ ਹੈ ਸਭ ਕਾਲਾ ਦੁਸ਼ਟ ਅਰਿਸ਼ਟ ਤਰੇ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਏ ਨੇ ਹਰਿਓ ਤਾਂ ਕੈ ਤਾਪ ਤਨ ਕਮੈ ਹਰਿਓ ਅਰੇ ਦਸਦ ਘਰਮੋ ਸਭ ਹੋਈ ਦੁਸ਼ਟ ਸਾਸ્વ ਸਕੇ ਨਾ ਕੋਈ ਇਕ ਬਾਰ ਜਿਨ ਤੁਮੈ ਸੰਭਾਰਾ ਕਾਲ ਫਾਸਤੇ ਤਾਹੇ ਅਭਾਰਾ ਜਿਨ ਨਰ ਨਾਮ ਤੇ ਹਾਰੋ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੇ ਸ਼ਰਨ ਤੇ ਹਾਰੀ ਆਪ ਹਾਥ ਦੇ ਲੇ ਅਭਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ